ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਸੂਟਾਂ ਦੀ ਕਲੈਕਸ਼ਨ। ਇਹ ਰਹਿਣਗੇ ਪਿਓਰ ਚਿਨੌਨ ਸ਼ਿਫੋਨ ਦਾ ਤੁਹਾਨੂੰ ਸੂਟ ਮਿਲੇਗਾ। ਸ਼ਰਟ ਦੇ ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ, ਪ੍ਰਿੰਟ ਦੇ ਉੱਪਰ ਬਹੁਤ ਹੀ ਸੋਹਣਾ ਵਰਕ ਰਹੇਗਾ। ਬਾਟਮ ਤੁਹਾਨੂੰ ਮਿਲੇਗੀ ਪਿਓਰ ਪਲੇਨ ਵਿਸਕੋਸ ਕਰੇਪ ਦੀ ਤੁਹਾਨੂੰ ਬਾਟਮ ਮਿਲੇਗੀ। ਪ੍ਰਾਈਸ ਆਪਾਂ ਉੱਪਰ ਲਗਾ ਦਿੱਤਾ ਹੈ, ਤੁਸੀਂ ਚੈੱਕ ਕਰਕੇ ਬਾਈ ਕਰ ਸਕਦੇ ਹੋ। ਅਗਲੇ ਜਿਹੜੇ ਸੂਟ ਹੈ, ਇਹ ਤੁਹਾਨੂੰ ਮਿਲਣਗੇ ਕਰੇਪ ਦੇ, ਬਹੁਤ ਹੀ ਸੋਹਣੇ ਸੂਟ ਰਹਿਣਗੇ। ਪਰ ਮੀਟਰ ਦੇ ਹਿਸਾਬ ਨਾਲ ਤੁਸੀਂ ਇਹ ਵੀ ਫੈਬਰਿਕ ਲੈ ਸਕਦੇ ਹੋ। ਬਾਟਮ ਇਸ ਨਾਲ ਰਹੇਗੀ ਪਲੇਨ ਕਰੇਪ ਦੀ। ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ। ਪਰ ਮੀਟਰ ਦੇ ਹਿਸਾਬ ਨਾਲ ਸ਼ਰਟ ਦੇ ਉੱਪਰ ਬਹੁਤ ਹੀ ਸੋਹਣਾ ਵਰਕ ਵੀ ਰਹੇਗਾ। ਅਗਲੇ ਜਿਹੜੇ ਸੂਟ ਹੈ, ਇਹ ਤੁਹਾਨੂੰ ਜਾਰਜਟ ਦਾ ਸੂਟ ਮਿਲੇਗਾ। ਬਹੁਤ ਹੀ ਸੋਹਣੇ ਕਲਰ ਇਹਨਾਂ ਵਿੱਚ ਮਿਲ ਜਾਣਗੇ, ਲਾਈਟ ਕਲਰ ਰਹਿਣਗੇ। ਬਹੁਤ ਹੀ ਸੋਹਣਾ ਮਿਰਰ ਵਰਕ ਕੀਤਾ ਗਿਆ, ਥ੍ਰੈਡ ਵਰਕ ਕੀਤਾ ਗਿਆ। ਇਹ ਵੀ ਤੁਸੀਂ ਪਰ ਮੀਟਰ ਦੇ ਹਿਸਾਬ ਨਾਲ ਵੱਧ ਘੱਟ ਫੈਬਰਿਕ ਲੈ ਸਕਦੇ ਹੋ। ਇਸ ਦਾ ਤੁਸੀਂ ਗਾਊਨ ਬਣਾ ਸਕਦੇ ਹੋ, ਸ਼ਰਾਰਾ ਸੂਟ ਬਣਾ ਸਕਦੇ ਹੋ। ਬਹੁਤ ਹੀ ਸੋਹਣੇ ਇਹਨਾਂ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਵੀ ਬਾਈ ਕਰ ਸਕਦੇ ਹੋ। ਇਹ ਵੀ ਤੁਹਾਨੂੰ ਪਿਓਰ ਕਰੇਪ ਦੇ ਸੂਟ ਮਿਲਣਗੇ, ਬਹੁਤ ਹੀ ਸੋਹਣਾ ਵਰਕ ਰਹੇਗਾ। ਦੁਪੱਟਾ ਤੁਹਾਨੂੰ ਮਿਲੇਗਾ ਚਿਨੌਨ ਦਾ, ਦੁਪੱਟੇ ਦੇ ਵੀ ਬਹੁਤ ਹੀ ਸੋਹਣਾ ਵਰਕ ਰਹੇਗਾ, ਘੇਰੇ ਦੇ ਉੱਪਰ ਵੀ ਵਰਕ ਰਹੇਗਾ। ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ, ਪ੍ਰਾਈਸ ਆਪਾਂ ਉੱਪਰ ਮੈਂਸ਼ਨ ਕੀਤਾ ਹੋਇਆ। ਜਿਹੜੇ ਅਗਲੇ ਸੂਟ ਨੇ, ਇਹ ਤੁਹਾਨੂੰ ਮਿਲਣਗੇ ਪਿਓਰ ਵਿਸਕੋਸ ਔਰਗੈਂਜ਼ਾ ਬਰੋਕਟ ਦੀ ਤੁਹਾਨੂੰ ਸ਼ਰਟ ਮਿਲੇਗੀ। ਤੁਸੀਂ ਪਰ ਮੀਟਰ ਦੇ ਹਿਸਾਬ ਨਾਲ ਫੈਬਰਿਕ ਲੈ ਸਕਦੇ ਹੋ, ਜਿੰਨਾ ਹੀ ਵੱਧ ਘੱਟ ਲੈਣਾ ਚਾਹੁੰਦੇ ਹੋ। ਵਿਸਕੋਸ ਔਰਗੈਂਜ਼ਾ ਦਾ ਤੁਹਾਨੂੰ ਦੁਪੱਟਾ ਮਿਲੇਗਾ। ਦੁਪੱਟਾ ਬਹੁਤ ਹੀ ਸੋਹਣਾ ਹੈਵੀ ਦੁਪੱਟਾ ਰਹੇਗਾ, ਬਹੁਤ ਹੀ ਸੋਹਣਾ ਵਰਕ ਰਹੇਗਾ। ਇਸ ਦਾ ਤੁਹਾਨੂੰ ਦੁਪੱਟੇ ਦੇ ਐਕਸਟਰਾ ਪੈਸੇ ਪੇ ਕਰਨੇ ਪੈਣਗੇ। ਜਿਹੜੇ ਅਗਲੇ ਸੂਟ ਇਹ ਤੁਹਾਨੂੰ ਮਿਲਣਗੇ ਵੈਲਵਟ ਦੇ। ਬਾਟਮ ਦੇ ਤੁਹਾਨੂੰ ਪਲੇਨ ਵੈਲਵਟ ਦੀ ਮਿਲੇਗੀ, ਸ਼ਰਟ ਦੇ ਉੱਪਰ ਵਰਕ ਰਹੇਗਾ। ਬਹੁਤ ਹੀ ਸੋਹਣੇ ਇਹ ਵੀ ਕਲਰ ਤੁਹਾਨੂੰ ਮਿਲ ਜਾਣਗੇ। ਇਹਨਾਂ ਸੂਟਾਂ ਦਾ ਪ੍ਰਾਈਸ ਤੁਹਾਨੂੰ ਘੱਟ ਮਿਲੇਗਾ। ਅਗਲੇ ਜਿਹੜੇ ਸੂਟ ਹੈ, ਇਹ ਵੀ ਤੁਹਾਨੂੰ ਪਿਓਰ ਵੈਲਵਟ ਦਾ ਸੂਟ ਮਿਲੇਗਾ। ਸ਼ਰਟ ਦੇ ਉੱਪਰ ਬਹੁਤ ਹੀ ਸੋਹਣਾ ਸਰਵੋਸਕੀ ਵਰਕ ਰਹੇਗਾ। ਜਿਹੜੀ ਇਸ ਦੀ ਬਾਟਮ ਆ, ਉਹ ਵੀ ਤੁਹਾਨੂੰ ਪਲੇਨ ਮਿਲੇਗੀ। ਉਸ ਦੇ ਨਾਲ ਉਸ ਦੇ ਉੱਪਰ ਵੀ ਬਹੁਤ ਹੀ ਸੋਹਣਾ ਬਾਟਮ ਤੇ ਸਰਵੋਸਕੀ ਵਰਕ ਰਹੇਗਾ। ਜਿਹੜਾ ਇਸ ਦਾ ਸਟਾਲ ਰਹੇਗਾ, ਉਸ ਦੇ ਉੱਪਰ ਵਰਕ ਰਹੇਗਾ ਬਹੁਤ ਹੀ ਸੋਹਣਾ। ਪ੍ਰਾਈਸ ਆਪਾਂ ਉੱਪਰ ਲਗਾ ਦਿੱਤਾ। ਜਿਹੜਾ ਸੂਟ ਪਸੰਦ ਹੁੰਦਾ, ਉਸ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਅੱਜ ਦੇ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।